ਦੋਸਤੋ, ਅੱਜ ਸਾਡੇ ਦੇਸ਼ ਦਾ ਜਿਹੜਾ ਰਾਜਨੀਤਿਕ ਸਿਸਟਮ ਹੈ ਜਾਂ ਰਾਜਨੀਤਿਕ ਤਾਣਾ ਬਾਣਾ ਹੈ, ਅੱਜ ਉਹ ਇੰਨਾ ਗੰਧਲਾ ਹੋ ਚੁੱਕਾ ਹੈ ਕਿ ਕਿਸੇ ਵੀ ਵਿਅਕਤੀ ਦਾ ਸਾਹ ਲੈਣਾ ਇਸ ਸਿਸਟਮ ਦੇ ਵਿੱਚ ਬਹੁਤ ਮੁਸ਼ਕਲ ਹੈ। ਲੋਕ ਇੱਕ ਨਹੀਂ ਤਾਂ ਦੇਸ਼ ਦੇ ਦੂਸਰੇ ਕੋਨੇ ਵਿੱਚ ਸੰਭਾਵੀ ਜਿਹੜੀਆਂ ਉੱਥੇ ਵਾਰਦਾਤਾਂ ਹੋ ਰਹੀਆਂ, ਕਤਲੋ ਗਾਰਤ ਹੋ ਰਹੀ ਹੈ, ਇਹਦੇ ਨਾਲ ਸਾਡੇ ਦੇਸ਼ ਅੰਦਰ, ਸਾਡੇ ਸਟੇਟ ਅੰਦਰ ਇੱਕ ਡਰ ਤੇ ਭੈ ਦਾ ਜਿਹੜਾ ਵਾਤਾਵਰਣ ਆ, ਉਹ ਬਣਿਆ ਹੋਇਆ ਹੈ। ਇਸ ਡਰ ਤੇ ਭੈ ਦਾ ਜਿਹੜਾ ਵਾਤਾਵਰਣ ਆ, ਜਿੰਨਾ ਚਿਕਰ ਇਹ ਸਾਡੀ ਸਟੇਟ ਵਿੱਚੋਂ ਖਤਮ ਨਹੀਂ ਕੀਤਾ ਜਾਂਦਾ, ਓਨਾ ਚਿਰ ਇਸ ਸਟੇਟ ਦੇ ਲੋਕ ਅਮਨ, ਸ਼ਾਂਤੀ ਤੇ ਭਾਈਚਾਰੇ ਦੇ ਨਾਲ ਨਹੀਂ ਰਹਿ ਸਕਦੇ। ਬੇਸ਼ੱਕ ਸਾਡੇ ਸਟੇਟ ਦੇ ਲੋਕ ਇਸ ਗੱਲ ਦੀ ਉਦਾਹਰਣ ਹਨ ਕਿ ਇਸ ਸਟੇਟ ਦੇ ਵਿੱਚ ਨਾ ਕਦੀ ਆਪਸੀ ਭਾਈਚਾਰਾ ਖਤਮ ਹੋਇਆ, ਨਾ ਹੀ ਇੱਥੋਂ ਦੇ ਲੋਕਾਂ ਨੇ ਭਾਈਚਾਰਾ ਤੋੜਨ ਵਿੱਚ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਕੋਈ ਦਖਲਅੰਦਾਜ਼ੀ ਕੀਤੀ ਹੋਵੇ। ਹੁਣ ਜਿੱਥੋਂ ਤੱਕ ਸਾਡੇ ਰਾਜਨੀਤਿਕ ਸਿਸਟਮ ਦਾ ਸਬੰਧ ਹੈ, ਰਾਜਨੀਤਿਕ ਸਿਸਟਮ ਇੰਨਾ ਗੰਧਲਾ ਹੋ ਗਿਆ ਹੈ ਕਿ ਅਪਰਾਧੀਆਂ ਨੂੰ ਸਿਆਸਤਦਾਨਾਂ ਵੱਲੋਂ, ਸਿਆਸਤਦਾਨਾਂ ਵੱਲੋਂ ਅਪਰਾਧੀਆਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਹੈ, ਜਿਹਦੇ ਤਹਿਤ ਜਿਹੜੇ ਸਾਡੇ ਪੋਲੀਟੀਕਲ ਲੋਕ ਆ, ਉਹ ਇਹੋ ਜਿਹੇ ਲੋਕਾਂ ਦੀ ਪੁਸ਼ਤ ਪਨਾਹੀ ਕਰਕੇ ਆਪੋ ਆਪਣੀਆਂ ਇੱਛਾਵਾਂ ਅਨੁਸਾਰ ਉਹਨਾਂ ਨੂੰ ਵਰਤਦੇ ਆ, ਜਿਸ ਦਾ ਨਤੀਜਾ ਕੀ ਨਿਕਲਦਾ ਕਿ ਸਾਡੇ ਸਟੇਟ ਦੇ ਇੱਕ ਜਾਂ ਦੂਸਰੇ ਕੋਨੇ ਦੇ ਵਿੱਚ ਹਰ ਰੋਜ਼ ਕਿਸੇ ਨਾ ਕਿਸਮ ਦੀ ਜਿਹੜੀ ਵਾਰਦਾਤ ਹੋਈ ਰਹਿੰਦੀ ਆ, ਕਿਸੇ ਨਾ ਕਿਸਮ ਦੇ ਤੌਰ ਤਹਿਤ ਲੋਕਾਂ ਨੂੰ ਮਾਰਿਆ ਜਾਂਦਾ, ਜਿਹਦੇ ਤੌਰ ਦੇ ਉੱਤੇ ਹਰ ਰੋਜ਼ ਕਿਸੇ ਨਾ ਕਿਸੇ ਜਾਨੀ ਮਾਲੀ ਨੁਕਸਾਨ ਹੋਣ ਦਾ ਜਿਹੜਾ ਖਬਰਾਂ ਜਿਹੜੀਆਂ ਉਹ ਮਿਲਦੀਆਂ ਰਹਿੰਦੀਆਂ। ਲੇਕਿਨ ਹੁਣ ਸਵਾਲ ਇਹ ਆ ਕਿ ਇਸ ਸਾਰੇ ਵਰਤਾਰੇ ਤੋਂ ਕਿਸ ਤਰ੍ਹਾਂ ਬਚਿਆ ਜਾਵੇ?
ساڈے ਦੇਸ਼ ਦੀ, ਸਾਡੇ ਸਟੇਟ ਦੀ ਅਸੈਂਬਲੀ ਦੇ ਵਿੱਚ ਇਸ ਵੇਲੇ ਜੇ ਆਈਆਂ ਹੋਈਆਂ ਖਬਰਾਂ ਨੂੰ ਧਿਆਨ ਨਾਲ ਵਾਚਿਆ ਜਾਵੇ ਤਾਂ ਸਾਡੇ ਦੇਸ਼, ਸਾਡੇ ਸਟੇਟ ਦੇ ਵਿੱਚ ਹਰ ਪੰਜਵਾਂ ਬੰਦਾ, ਹਰ ਪੰਜਵਾਂ MLA, ਹਰ ਪੰਜਵਾਂ ਬੰਦਾ ਇੱਕ ਕ੍ਰਿਮੀਨਲ ਰਿਕਾਰਡ ਰੱਖਦਾ। ਕ੍ਰਿਮੀਨਲ ਰਿਕਾਰਡ ਮੈਂ ਇਸ ਕਰਕੇ ਕਹਿ ਰਿਹਾ ਕਿ ਹਰ ਪੰਜਵੇਂ MLA ਦੇ ਉੱਪਰ ਕੋਈ ਨਾ ਕੋਈ ਐਸਾ ਰਿਕਾਰਡ ਉਹਦਾ ਹੈ, ਮੌਜੂਦ ਹੈ, ਜਿਹੜਾ ਉਹਨੂੰ ਉਹਦੇ ਵਿੱਚ ਇੱਕ ਮੁਜਰਮਾਨਾ ਜਿਹੜਾ ਉਹਦਾ ਖਿਤਾਬ ਰੱਖਦਾ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਹਰ ਪੰਜਵੇਂ ਬੰਦੇ ਦੇ ਉੱਪਰ ਮਰਡਰ, ਡਕੈਤੀ ਤੇ ਹੋਰ ਕਈਆਂ ਕਿਸਮਾਂ ਦੇ ਜਿਹੜੇ ਦੋਸ਼ ਹੈ, ਉਹ ਲੱਗੇ ਹੋਏ ਹਨ, ਜਿਨ੍ਹਾਂ ਦੇ ਕਾਰਨ ਉਹ ਸਟੇਟ ਦੀਆਂ ਅਦਾਲਤਾਂ ਵਿੱਚ ਆਪਣੇ ਚੱਕਰ ਕੱਟਦਾ ਰਹਿੰਦਾ ਆ। ਹੁਣ ਜਦ ਤਾਈਂ ਉਹ ਇਹ ਕੇਸਾਂ ਵਿੱਚੋਂ ਬਰੀ ਹੋ ਕੇ ਨਹੀਂ ਨਿਕਲ ਜਾਂਦਾ, ਤਦ ਤਾਈਂ ਉਹ ਬੰਦਾ ਜਾਂ ਉਹ ਔਰਤ ਕਿਸੇ ਤਰ੍ਹਾਂ ਹੀ ਸਟੇਟ ਦੀ ਅਸੈਂਬਲੀ ਵਿੱਚ ਬੈਠਿਆ ਕਰੇਗੀ। ਜਦ ਕਿ ਚਾਹੀਦਾ ਤਾਂ ਇਹ ਸੀ ਕਿ ਜਿੰਨਾ ਚਿਰ ਤੱਕ ਕੋਈ ਵੀ ਇਲੈਕਸ਼ਨ ਵਿੱਚ ਖੜ੍ਹੇ ਹੋਣ ਵਾਲਾ ਉਮੀਦਵਾਰ ਆਪਣੇ ਆਪ ਨੂੰ ਕੋਰਟ ਕਚਹਿਰੀਆਂ ਜਾਂ ਅਦਾਲਤਾਂ ਵਿੱਚੋਂ ਆਪਣੇ ਆਪ ਨੂੰ ਬਰੀ ਨਹੀਂ ਕਰਵਾ ਲੈਂਦਾ, ਓਨਾ ਚਿਰ ਉਹ ਬੰਦਾ ਜਾਂ ਉਹ ਔਰਤ ਕਿਸੇ ਵੀ ਚੋਣ ਮੈਦਾਨ ਵਿੱਚ ਨਹੀਂ ਉਤਰ ਸਕਦੀ। ਅਜਿਹਾ ਕਰਨ ਦਾ ਫਾਇਦਾ ਇਹ ਹੋਵੇਗਾ ਕਿ ਕੋਈ ਵੀ ਕ੍ਰਿਮੀਨਲ ਨੇਚਰ ਦਾ ਬੰਦਾ ਉਸ ਚੋਣ ਦੇ ਵਿੱਚ ਖੜ੍ਹਾ ਨਹੀਂ ਹੋ ਸਕੇਗਾ। ਔਰ ਇਸੇ ਤਰ੍ਹਾਂ ਹੀ ਜਿਹੜਾ ਸਾਡਾ ਪੋਲੀਟੀਕਲ ਸਿਸਟਮ ਹੈ, ਉਹਦਾ ਵਾਤਾਵਰਣ ਵੀ ਇਸੇ ਤਰ੍ਹਾਂ ਹੀ ਪ੍ਰਦੂਸ਼ਿਤ ਹੋਣ ਤੋਂ ਬਚਿਆ ਰਹੇਗਾ। ਸੋ ਦੋਸਤੋ, ਇਹ ਇੱਕ ਛੋਟੀ ਜਿਹੀ ਗੱਲ ਮੈਂ ਕੀਤੀ ਆ। ਔਰ ਦੂਸਰਾ ਜਿਹੜੀ ਗੱਲ ਮੈਂ ਅੱਜ ਟੱਚ ਕਰਨ ਜਾ ਰਿਹਾ, ਉਹ ਹੈ ਸਾਡੇ ਸਟੇਟ ਦੇ ਵਿੱਚ ਵੱਧ ਰਿਹਾ ਪ੍ਰਦੂਸ਼ਣ, ਜਿਹਦੇ ਕਰਕੇ ਸਾਡੀਆਂ ਬਿਮਾਰੀਆਂ ਜਿਹੜੀਆਂ ਉਹ ਬਹੁਤ ਵੱਧ ਫੁੱਲ ਰਹੀਆਂ। ਸਾਡੇ ਛਾਤੀ ਦੇ ਰੋਗ, ਖਾਸ ਤੌਰ ਤੇ ਛਾਤੀ ਦੇ ਰੋਗ ਵੱਧ ਰਹੇ ਆ। ਇੱਕ ਅੰਦਾਜ਼ੇ ਅਨੁਸਾਰ ਇੱਕ ਆਦਮੀ ਨੂੰ ਜਿੰਨੀ ਹਰ ਰੋਜ਼ ਆਕਸੀਜਨ ਦੀ ਲੋੜ ਹੁੰਦੀ ਹੈ, ਉਹ ਆਕਸੀਜਨ ਜਿਹੜੀ ਆ 10 ਰੁੱਖ ਜਿਹੜੇ ਆ ਉਹ ਪੈਦਾ ਕਰਦੇ ਆ। ਹੁਣ ਅਸੀਂ ਇਹ ਅੰਦਾਜ਼ਾ ਲਾ ਲਈਏ ਕਿ ਇੱਕ ਆਦਮੀ ਦੇ ਜਿਊਣ ਦੇ ਲਈ ਹਰ ਰੋਜ਼ 10 ਰੁੱਖਾਂ ਦਾ ਲਾਉਣਾ ਬਹੁਤ ਜ਼ਰੂਰੀ ਹੈ, ਤਾਂ ਜਾ ਕੇ ਕਿਤੇ ਉਹ ਰੁੱਖ ਜਿਹੜੇ ਆ ਇੰਨੀ ਆਕਸੀਜਨ ਛੱਡ ਸਕਣਗੇ ਤੇ ਉਹਨਾਂ ਰੁੱਖਾਂ ਵੱਲੋਂ ਜਿਹੜੀ ਆਕਸੀਜਨ ਵੀ ਛੱਡੀ ਜਾਊਗੀ, ਉਹਦੇ ਨਾਲ ਇੱਕ ਮਨੁੱਖ ਜਿਹੜਾ ਉਹ ਤੰਦਰੁਸਤ ਬਣਿਆ ਰਹੇਗਾ।
ਸੋ ਜੇਕਰ ਅਸੀਂ ਇਸ ਦਿਸ਼ਾ ਵੱਲ ਕੋਈ ਧਿਆਨ ਨਾ ਦਿੱਤਾ, ਇਸ ਦਿਸ਼ਾ ਵੱਲ ਕੋਈ ਆਪਣਾ ਵਿਸ਼ੇਸ਼ ਰੁਚੀ ਨਾ ਵਿਖਾਈ, ਤਾਂ ਮੈਂ ਸਮਝਦਾ ਕਿ ਅੱਜ ਸਾਡੇ ਸਟੇਟ ਦੇ ਲੋਕ ਨੇ, ਸਾਰੇ ਦੇ ਸਾਰੇ ਲੋਕ ਆਪਣੇ ਆਪ ਨੂੰ ਬਿਮਾਰੀਆਂ ਦੀ ਗ੍ਰਿਫਤ ਵਿੱਚ ਪਾਇਆ ਹੋਇਆ ਮਹਿਸੂਸ ਕਰਨਗੇ। ਸੋ ਇਸ ਦਿਸ਼ਾ ਵੱਲ ਵੀ ਬਹੁਤ ਘੱਟ ਯਤਨ ਕੀਤੇ ਜਾ ਰਹੇ ਆ। ਸਾਡਾ ਦੇਸ਼ ਦਾ ਜਿਹੜਾ, ਸਾਡੇ ਸਟੇਟ ਦਾ ਜਿਹੜਾ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਇਹ ਇੱਕ ਮੈਂ ਸਮਝਦਾ, ਮੇਰਾ ਐਕਸਪੀਰੀਅੰਸ ਹੈ, ਇੱਕ ਇਹ ਜਿਹੜਾ ਵਾਈਟ ਐਲੀਫੈਂਟ ਹੈ, ਇਹਦੇ ਵੱਲੋਂ ਨਾ ਤਾਂ ਪ੍ਰਦੂਸ਼ਣ ਰੋਕਣ ਲਈ ਕੋਈ ਯਤਨ ਕੀਤੇ ਜਾ ਰਹੇ ਆ ਔਰ ਨਾ ਹੀ ਇਹ ਅਜਿਹੇ ਕੋਈ ਯਤਨ ਆਰੰਭ ਕੀਤੇ ਜਾ ਰਹੇ ਆ ਜਿਹਦੇ ਨਾਲ ਸਾਡੇ ਸਟੇਟ ਵਿੱਚੋਂ ਪ੍ਰਦੂਸ਼ਣ ਵਧਣ ਤੋਂ ਰੋਕਿਆ ਜਾ ਸਕਦਾ ਹੋਵੇ ਜਾਂ ਹੋਰ ਪ੍ਰਦੂਸ਼ਣ ਜਿਹੜਾ ਪੈਦਾ ਹੋਣ ਤੋਂ ਰੋਕਿਆ ਜਾ ਸਕੇ। ਲੇਕਿਨ ਅੱਜ ਲੋੜ ਇਸ ਗੱਲ ਦੀ ਆ ਕਿ ਸਾਡੇ ਸਟੇਟ ਵਿੱਚੋਂ ਪ੍ਰਦੂਸ਼ਣ ਨੂੰ ਰੋਕਿਆ ਵੀ ਜਾਵੇ ਔਰ ਇਹਦੇ ਵਧਣ ਫੁੱਲਣ ਤੋਂ ਵੀ ਰੁਕਾਵਟ ਪੈਦਾ ਕੀਤੀ ਜਾਵੇ, ਤਾਂ ਕਿ ਸਾਡੇ ਸਟੇਟ ਦੇ ਲੋਕ ਹੈਲਥੀ ਔਰ ਸਿਹਤਮੰਦ ਰਹਿ ਸਕਣ। Thank you.